ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ ਫਿਲੌਰ ਤੋਂ ਸਾਹਮਣੇ ਆ ਰਹੀ ਹੈ। ਫਿਲੌਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇੱਕ ਵਿਅਕਤੀ ਜੋ ਫਿਰੌਤੀ ਲੈ ਕੇ ਮਰਡਰ ਕਰਦਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਤੇ ਕਿਹਾ ਜਾ ਰਿਹਾ ਹੈ ਕਿ ਹੋਰ ਵੀ ਕਈ ਮਾਮਲੇ ਦਰਜ ਨੇ। ਲਗਾਤਾਰ ਪੁਲਿਸ ਨੂੰ ਇਸ ਵਿਅਕਤੀ ਦੀ ਭਾਲ ਸੀ ਦਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਫਿਲੌਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਬਿਲਗਾ ਪੁਲਿਸ ਨੇ ਫਿਰੌਤੀ ਲੈ ਕੇ ਘਰ ਤੇ ਹਮਲਾ ਕਰਨ ਵਾਲੇ ਦੋ ਨੌਜਵਾਨਾਂ ਨੂੰ ਪਿਸਟਲ ਸਮੇਤ ਗ੍ਰਿਫਤਾਰ ਕੀਤਾ ਹੈ। ਸਫਲਤਾ ਵੱਡੀ ਹਾਸਲ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਅਤੇ ਥਾਣਾ ਮੁਖੀ ਜਿਹੜੇ ਨੇ ਬਿਲਗਾ ਇੰਸਪੈਕਟਰ ਪਲਵਿੰਦਰ ਸਿੰਘ ਨੇ ਦੱਸਿਆ ਕਿ ਇਹਨਾਂ ਪਾਸੋਂ ਇੱਕ ਪਿਸਟਲ ਜਿਹੜਾ ਹੈ 7.65 mm ਸਮੇਤ ਜਿਹੜੇ ਦੋ ਮੈਗਜ਼ੀਨ, 7 ਜਿੰਦਾ ਕਾਰਤੂਸ ਸਮੇਤ ਇੱਕ ਬੁਲਟ ਮੋਟਰਸਾਈਕਲ ਸਮੇਤ ਦੋ ਮੋਟਰਸਾਈਕਲ ਜਿਹੜੇ ਨੇ ਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੱਡੀ ਸਫਲਤਾ ਹਾਸਲ ਹੋਈ ਹੈ। ਡੀਐਸਪੀ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਜਸਵੀਰ ਸਿੰਘ ਪੁੱਤਰ ਧੰਨ ਸਿੰਘ ਵਾਸੀ ਜਿਹੜਾ ਇਹ ਬੁੱਝ ਖੇਲਾ ਥਾਣਾ ਬਿਲਗਾ ਦੇ ਘਰ ਤੇ ਫਿਰੌਤੀ ਲੈ ਕੇ ਜਿਹੜੀ ਆ ਹਮਲਾ ਕਰਨ ਦੇ ਸੰਬੰਧੀ ਕੇਸ ਦਰਜ ਕੀਤਾ ਹੈ। ਇਸ ਕੇਸ ਵਿੱਚ ਜਿਹੜਾ ਇਹ ਬਿਕਰਮਜੀਤ ਸਿੰਘ ਉਰਫ ਕਾਲੂ ਪੁੱਤਰ ਨਿਰਮਾਨ ਸਿੰਘ ਵਾਸੀ ਜਿਹੜਾ ਇਹ ਕਮਲਕੇ ਖੁਰਦ ਥਾਣਾ ਧਰਮਕੋਟ ਜ਼ਿਲ੍ਹਾ ਮੋਗਾ ਅਤੇ ਲਵਪ੍ਰੀਤ ਸਿੰਘ ਉਰਫ ਜਿਹੜਾ ਇਹ ਲਵਲੀ ਪੁੱਤਰ ਰੋੜਾ ਰਾਮ ਵਾਸੀ ਪਿੰਡ ਸੰਗਲਾ ਥਾਣਾ ਧਰਮਕੋਟ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਪਾਸੋਂ ਪਿਸਟਲ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਹੋਰ ਇਸ ਪੂਰੇ ਮਾਮਲੇ ਨੂੰ ਲੈ ਕੇ ਪੁੱਛਗਿੱਛ ਦੌਰਾਨ ਕਿਹਾ ਜਾ ਰਿਹਾ ਹੈ ਕਿ ਵੱਡੇ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ। ਹੋਰ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਅਤੇ ਉਹਨਾਂ ਵੱਲੋਂ ਜੋ ਭੈੜੇ ਅਨਸਰਾਂ ਦੇ ਵਿਰੁੱਧ, ਜਿਹੜੇ ਮਾੜੇ ਅਨਸਰ ਜਿਹੜੇ ਕਿ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਦੇ ਸੰਬੰਧ ਵਿੱਚ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ, ਜਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਕੁਲਵਿੰਦਰ ਸਿੰਘ ਬਿਲਗਾ ਅਤੇ ਉਸ ਦੀ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ, ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ, ਉਹਦੇ ਵਿੱਚ ਇੱਕ 10-11 ਤਰੀਕ ਦੀ ਵਾਰਦਾਤ ਹੈਗੀ ਸੀ ਜੂਨ ਦੀ, ਉਹਦੇ ਵਿੱਚ ਖੇਲਾ ਪਿੰਡ ਜਿਹੜਾ ਸੀ ਉੱਥੇ ਗੋਲੀ ਚੱਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ, ਦੋ ਮੋਟਰਸਾਈਕਲਾਂ ਤੇ ਆਏ ਸੀ, ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਵੀਰ ਸਿੰਘ ਦੇ।
ਜੀ। ਜੀ।
ਤੇ ਤਕਨੀਕੀ ਢੰਗ ਨਾਲ ਅਤੇ ਹਿਊਮਨ ਰਿਸੋਰਸ ਨਾਲ ਉਹਦੇ ਪਿੱਛਾ ਕਰਦਿਆਂ ਹੋਇਆਂ ਉਹਨਾਂ ਨੂੰ 16 ਤਰੀਕ ਨੂੰ ਜਿਹੜਾ ਸੀ ਕਾਮਯਾਬੀ ਮਿਲੀ, ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕਰ ਲਏ ਨੇ।
ਜੀ।
ਉਹਨਾਂ ਕੋਲ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਟਲ 7.65, ਦੋ ਮੈਗਜ਼ੀਨ ਤੇ 7 ਜਿੰਦਾ ਰੋਂਦ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਬੁਲਟ ਉਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ।
ਜੀ। ਸਰ, ਇਹ ਗੋਲੀ ਚਲਾਉਣ ਦਾ ਰੀਜ਼ਨ ਕੀ ਸੀ? ਕਿਉਂ ਚਲਾਈਆਂ ਗੋਲੀਆਂ ਨੇ ਸਰ?
ਇਹ ਦੋ ਪਰਿਵਾਰ ਨੇ, ਇੱਕੋ ਪਿੰਡ ਦੇ ਰਹਿਣ ਵਾਲੇ ਨੇ ਕਿ ਜਿਹੜਾ ਬੇਸਡ ਹੈਗਾ ਗੁਰਮੁਖ ਸਿੰਘ ਜਿਹੜਾ ਇਹ ਇਸ ਟਾਈਮ USA ਰਹਿ ਰਿਹਾ ਹੈਗਾ ਤੇ ਜਿਹੜਾ ਮੁਕੱਦਮੇ ਦਾ ਮਦਈ ਹੈ ਜਸਵੀਰ ਸਿੰਘ, ਇਹਦਾ ਬੇਟਾ ਹੈਗਾ ਮਨਜਿੰਦਰ ਸਿੰਘ।
ਜੀ।
ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਤੇ ਇਹਨੇ ਇਹ ਦੋਸ਼ੀ ਜਿਹੜੇ ਹਾਇਰ ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਆ।
ਜੀ। ਠੀਕ।
ਇਹ ਜਿਹੜੇ ਦੋਸ਼ੀ ਆ ਸਰ, ਇਹ ਪਹਿਲਾਂ ਵੀ ਇੱਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ?
ਨਹੀਂ, ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ। ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਬਰਖਲਾਫ ਅਜੇ ਕੋਈ FIR ਨਹੀਂ ਹੈਗੀ।
ਜੀ।
ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿੱਦਾਂ ਕੀਤੀ, ਕਿਹਦੇ ਕਹਿਣ ਤੇ ਕੀਤੀ, ਪੁੱਛਗਿੱਛ ਚੱਲ ਰਹੀ ਹੈਗੀ ਆ ਤੇ ਉਹ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ।
ਠੀਕ ਹੈ ਜੀ। ਸਰ, ਬੇਸਿਕਲੀ ਹੈ ਕਿੱਥੇ ਦੇ ਆ ਦੋਨੇ ਜਿਹੜੇ ਵਿਅਕਤੀ ਜਿਹੜੇ ਕਾਬੂ?
ਇਹ ਦੋਨੋਂ ਹੀ ਜਿਹੜੇ ਧਰਮਕੋਟ ਥਾਣੇ ਨੂੰ ਬਿਲੋਂਗ ਕਰਦੇ ਨੇ, ਦੋਸ਼ੀ ਬਾਈ ਨੇਮ ਹੀ ਹੈਗੇ ਆ। ਇਹਨਾਂ 'ਚ ਇੱਕ ਲਵਪ੍ਰੀਤ ਸਿੰਘ ਉਰਫ ਲਵਲੀ ਹੈਗਾ ਜੀ ਤੇ ਇੱਕ ਬਿਕਰਮਜੀਤ ਸਿੰਘ ਲਿਸ ਕਾਲੂ ਹੈਗਾ ਜੀ।
ਜੀ। ਜੀ।
ਇਹਨੇ ਦੋਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ। ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਨਾਲ ਸੰਬੰਧਿਤ ਹੈਗਾ, ਉਹਦਾ ਖੁਲਾਸਾ ਦੌਰਾਨੇ ਤਫਤੀਸ਼ ਅਸੀਂ ਬਾਅਦ ਦੇ ਵਿੱਚ ਕਰਾਂਗੇ।
ਜੀ। ਠੀਕ ਹੈ ਸਰ, ਜਿਹੜਾ ਅਸਲਾ ਬਰਾਮਦ ਹੋਇਆ ਉਹ ਲਾਇਸੈਂਸੀ ਆ ਜਾਂ ਨਜਾਇਜ਼ ਆ ਉਹ?
ਇਹ ਨਜਾਇਜ਼ ਅਸਲਾ ਜੀ ਇਹਨਾਂ ਦਾ, ਕੋਈ ਲਾਇਸੈਂਸੀ ਅਸਲਾ ਨਹੀਂ ਹੈਗਾ।
ਓਕੇ।
ਇਹ ਇਨਲੀਗਲ ਵੈਪਨ ਜਿਹੜਾ ਵਾ ਉਹ ਅਸੀਂ ਬਰਾਮਦ ਕੀਤਾ ਹੈਗਾ ਬਿਲਗਾ ਪੁਲਿਸ ਨੇ।
ਠੀਕ ਹੈ ਸਰ।